ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਝੰਡਾ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ। ਦੋਵੇਂ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ ਜੀ। ਪ੍ਰੋਪਰ ਡਿਟੇਲ ਸਾਰੀ ਆਪਾਂ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ ਤੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਵੀਰ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਆਪਾਂ ਸਾਰੀ ਇਹਨਾਂ ਪਸ਼ੂਆਂ ਦੀ ਜਿਹੜੀ ਆ ਵੀਰ ਦੇ ਕੋਲੋਂ ਪੁੱਛ ਲੈਂਦੇ ਆ। ਤੁਸੀਂ ਦੋਸਤੋ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਵਧੀਆ ਵਧੀਆ, ਠੀਕ ਠਾਕ ਜੀ, ਚੜ੍ਹਦੀ ਕਲਾ ਵੀਰ ਜੀ।
ਹੋਰ ਠੀਕ ਠਾਕ ਜੀ? ਕਿੱਦਾਂ ਕੰਮ ਕਾਰ ਵਧੀਆ ਚੱਲੀ ਜਾਂਦਾ?
ਵਧੀਆ ਵਧੀਆ, ਕਿਰਪਾ ਮਾਲਕ ਦੀ ਸੱਚੇ ਪਾਤਸ਼ਾਹ ਦੀ।
ਐਡਰੈਸ ਬੋਲ ਦਿਓ ਵੀਰ ਜੀ ਆਪਣਾ।
ਐਡਰੈਸ ਵੀਰ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਨਾਮ ਝੰਡਾ ਸਿੰਘ, ਵਪਾਰੀ, ਪਿੰਡ ਕੈਰੋਂ।
ਹਾਂਜੀ, ਫੋਨ ਨੰਬਰ?
ਹਾਂਜੀ, ਫੋਨ ਨੰਬਰ ਹੈਗਾ ਵੀਰ ਜੀ 9872439717।
ਠੀਕ ਹੈ।
ਹਾਂਜੀ।
ਹਾਂਜੀ ਬਾਈ ਜੀ, ਅੱਜ ਆਪਣੇ ਕੋਲ ਦੋ ਮੱਝਾਂ ਤੇ ਇੱਕ ਗਾਂ ਜਿਹੜੀ ਆਪਣੇ ਕੋਲ ਹੈ ਨਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਇੱਕ ਮੱਝ ਆ ਜਮਾਂ ਅੰਗਰੇਜ਼ਣ ਲੈ ਆਂਦੀ ਹੈ ਜੀ।
ਹਾਂਜੀ, ਇਹ ਵੀਰ ਜੀ ਬੂਰੀ ਨੀਲੀ।
ਬੂਰੀ ਨੀਲੀ ਹੈ ਨਾ?
ਹਾਂਜੀ, ਮਾਰਕਿੰਗਾਂ ਵੇਖੋ ਵੀਰ ਜੀ ਸਾਰੀਆਂ, ਸੂ ਤੋਂ ਲੈ ਕੇ ਮੰਨ ਲਓ ਸੂ ਤੇ ਵੀ ਪੂਛ ਵੇਖ ਲਓ ਕਿੱਥੋਂ ਤੱਕ ਵਾਈਟ ਜੇ, ਚੌਂ ਚੌਂ ਪੈਰਾਂ ਤੇ ਨਿਸ਼ਾਨੀਆਂ ਜੇ, ਹਵਾਨੇ ਤੇ ਵੀ ਵੀਰ ਜੀ।
ਦੇਖੋ ਜੀ ਨਿਸ਼ਾਨੀਆਂ ਕਰੋ ਚੈੱਕ। ਲਓ ਜੀ ਚੈੱਕ ਕਰ ਲਓ,
ਆਹ ਵੇਖੋ, ਆਹ ਵੇਖੋ ਕਿ ਨਹੀਂ, ਹਾਂ, ਬੂਰਾ ਰੰਗ, ਛੋਟਾ ਸਿੰਗ।
100% ਨੀਲੀ ਰਾਵੀ ਜੀ ਤੇ ਬੂਰਾ ਰੰਗ ਹੈ ਨਾ ਜੀ। ਆਹ ਕਰੋ ਚੈੱਕ, ਛੋਟਾ ਸਿੰਗ ਤੇ ਭਾਅ ਵੀ ਛੋਟਾ ਹੀ ਹੋਊਗਾ ਜੀ, ਕੋਈ ਜ਼ਿਆਦਾ ਵੱਡਾ ਨਹੀਂਗਾ।
ਹਾਂ ਹਾਂਜੀ ਹਾਂਜੀ। ਹਾਂ,
ਝੋਟੀ ਵੀਰ ਜੀ ਸੂਈ ਕਿੰਨਵਾਂ ਸੂਆ ਜੀ?
ਇਹ ਵੀਰ ਜੀ ਦੂਜਾ ਸੂਆ, ਪਿਓਰ ਝੋਟੀ ਸੂਈ ਆ,
ਦੂਜਾ ਸੂਆ ਸੂਈ ਤੇ ਇਹਦੇ ਮਗਰ ਬੱਚਾ ਆਹ ਲਓ ਜੀ, ਮਾਲੀ ਵੀ ਮਗਰ ਇਹਦੇ ਬੂਰਾ ਜੀ।
ਬੂਰਾ ਹੀ ਕੱਟਾ ਵੀਰ ਜੀ। ਆਹ ਵੇਖੋ, ਆਹ ਵੇਖੋ, ਆ ਬੂਰਾ ਕੱਟਾ ਵੇਖੋ ਵੀ ਸਾਰੀਆਂ ਇਹਦੇ ਵੀ ਪੈਰਾਂ ਤੇ ਚੌਂ ਤੇ ਮਾਰਕਿੰਗਾਂ ਹੈਗੀਆਂ ਵੀਰ ਜੀ।
ਕਰੋ ਚੈੱਕ ਜੀ, ਪਿਓਰ ਨੀਲੀ ਰਾਵੀ ਦਾ ਮਾਲੀ ਜੀ। ਲਓ ਜੀ ਕਰ ਲਓ ਚੈੱਕ ਜੀ।
ਹਾਂਜੀ ਹਾਂਜੀ, ਮੰਨ ਲਓ।
ਦੋਸਤੋ ਇੱਕ ਵਾਰੀ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਦਾ, ਆਹ ਕਰੋ ਚੈੱਕ ਜੀ, ਪੂਰੀਆਂ ਨਿਸ਼ਾਨੀਆਂ ਵੇਖੋ, 100% ਬੂਰੀ ਨੀਲੀ ਰਾਵੀ।
ਹਾਂ ਹਾਂ ਹਾਂਜੀ।
ਲਓ ਜੀ ਕਰੋ ਚੈੱਕ ਜੀ। ਦੁੱਧ ਬਾਈ ਜੀ ਕਿੰਨਾ ਚਵਾਉਣ ਡਈ?
ਦੁੱਧ ਵੀਰ ਜੀ ਹੁਣ ਇਹਦੇ ਕੋਲੇ 9-10 ਕਿਲੋ ਦੁੱਧ ਹੈਗਾ ਵੀਰ ਜੀ ਪੱਕਾ।
ਲਓ ਜੀ 9 ਤੋਂ 10 ਲੀਟਰ ਦੁੱਧ ਜਿਹੜਾ ਹੁਣ ਮੌਕੇ ਦਾ ਚਵਾਉਣ ਡਈ ਹੈ ਜੀ।
ਹਾਂ
ਪਿੱਠ ਪੁੜੇ ਦੀ ਚੌੜਾਈ ਕਰੋ ਚੈੱਕ ਜੀ। ਲਓ ਜੀ ਕੱਦ ਕਾਠ ਕਰ ਲਓ ਚੈੱਕ, ਰਾਜੀ ਪੂਰੀ, ਜੰਮੀ ਪਲੀ ਪੂਰੀ ਵੇਖ ਲਓ ਜੀ।
ਹਾਂ ਜੰਮੀ। ਹਾਂ,
ਆਹ ਕਰੋ ਜੀ ਇਹਦੀ ਫੇਸ ਕੁਆਲਿਟੀ ਚੈੱਕ, ਵੇਖੋ।
ਆ ਵੇਖੋ, ਐ ਅੱਖਾਂ ਵੀ ਨੀਲੀਆਂ ਵੀਰ ਜੀ। ਜੇ ਚੰਗੇ ਮੰਨ ਲਓ ਇਹ ਗੱਲ ਹੈਗੀ ਕਰਮਾਂ ਵਾਲੀ, ਚੰਗੇ ਫਾਰਮਰ ਕੋਲ ਚਲ ਗਈ ਤੇ ਮੰਨ ਲਓ ਦੁੱਧ ਇਹਨੇ ਵੀਰ ਜੀ 11-12 ਕਿਲੋ ਪਵਾਈ ਜਾਣਾ ਭਾਂਡੇ 'ਚ ਵਧੀਆ।
ਲਓ ਜੀ ਕਰੋ ਜੀ ਚੈੱਕ, ਵੇਖੋ ਜੀ, ਆਹ ਕਰੋ ਜੀ ਚੈੱਕ। ਕਿੰਨਾ ਟਾਈਮ ਦੱਸਿਆ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਆਹ ਲਾ ਲਓ, ਬੱਚੇ ਤੋਂ ਲਾ ਲਓ, 7 ਲਾ ਲਓ, 8 ਲਾ ਲਓ ਸੂਈ ਨੂੰ।
ਹਫਤਾ 10 ਦਿਨ ਦਾ ਟਾਈਮ ਦੋਸਤੋ ਹੋ ਗਿਆ ਸੂਈ ਨੂੰ, ਚੈੱਕ ਕਰ ਲਿਓ।
ਹਾਂ, ਹਫ਼ਤਾ 10 ਦਿਨ ਦੇ। ਹਾਂਜੀ
ਆਹ ਲਓ ਜੀ, ਵੇਖੋ ਬੱਚਾ ਵੀ ਪਿਓਰ ਨੀਲੀ ਰਾਵੀ ਦਾ, ਬੂਰੇ ਰੰਗ ਦਾ ਕੱਟਾ ਮਗਰ।
ਹਾਂਜੀ।
ਦੋਸਤੋ ਮੈਂਹ ਇਹਨੂੰ ਕਰੋ ਚੈੱਕ ਜੀ, ਬੜੇ ਵੀਰਾਂ ਦੀ ਡਿਮਾਂਡ ਸੀ ਕਿ ਨੀਲੀ ਰਾਵੀ ਬੂਰੀ ਚਾਹੀਦੀ ਹੈ। ਆਹ ਕਰੋ ਜੀ ਚੈੱਕ, ਵੇਖੋ ਥਣਾਂ ਦੀ ਕੁਆਲਿਟੀ, ਨਿਖੜਵੇਂ ਚਾਰੇ ਥਣ ਲੱਗੇ ਗੈਪ ਦੇ ਵਿੱਚ, ਕੋਈ ਫੋਟ ਚਾਂਗਣੀ ਨਾਲ।
ਹਾਂ,
ਵੀਰ ਜੀ ਧਾਰਾਂ ਚਾਰੇ ਥਣਾਂ ਦੇ ਬਰਾਬਰ ਆਉਂਦੀਆਂ ਜੀ, ਚਾਰੇ ਥਣ ਪ੍ਰੋਪਰ ਚੱਲਦੇ।
ਬਰਾਬਰ ਬਰਾਬਰ ਵੀਰ ਜੀ, ਬਰਾਬਰ ਐ ਵਧੀਆ। ਹਾਂ ਵਧੀਆ ਵੀਰ ਜੀ, ਗਾੜ ਨਾ ਗਾੜ ਬਰਾਬਰ, ਪਛਾੜ ਨਾ ਪਛਾੜ ਬਰਾਬਰ।
ਲਓ ਜੀ ਚੈੱਕ ਕਰ ਲਓ ਦੋਸਤੋ, ਵੇਖੋ ਥਣ ਦੇ।
ਹਾਂ,
ਦੂਜਾ ਸੂਆ ਸੂਈ ਜੇ ਝੋਟੀ, ਸੂਈ ਨੂੰ 8 ਤੋਂ 10 ਦਿਨ ਦਾ ਟਾਈਮ ਹੋ ਗਿਆ। ਆਹ ਕਰੋ ਉਲਟ ਬਹਿਣੀ ਵਾਲੇ ਪਾਸੇ ਚੈੱਕ ਦੀ ਨਿਸ਼ਾਨੀਆਂ ਕਰੋ ਜੀ ਚੈੱਕ।
ਜੰਮੀ ਜੰਮੀ ਪਲੀ ਵੇਖੋ ਵੀਰ ਜੀ ਝੋਟੀ ਕਿੱਦਾਂ ਵਾ।
ਦੇਖੋ ਜੀ ਦੋਸਤੋ, ਪੂਰੀ ਰਾਜੀ, ਪੂਰੀ ਜੰਮੀ ਪਲੀ, ਇਹਦੀ ਪਿੱਠ ਪੁੜੇ ਦੀ ਚੌੜਾਈ।
ਹਾਂ ਵੇਖੋ, ਹਾਂ ਆ ਵੇਖੋ, ਆ ਵੇਖੋ ਚੱਡਾ ਲਾਗੋਂ ਵਿਖਾਓ, ਗੈਪ ਥਣਾਂ ਦੇ ਬਟਨਾਂ ਵਾਲਾ ਹਵਾਨਾ ਜੀ, ਸਿੰਗਲ ਹੱਡੀ ਜੇ।
ਆ ਲਓ ਜੀ ਕਰੋ ਚੈੱਕ ਜੀ, ਬੈਕ ਸਾਈਡ ਤੋਂ ਵੇਖੋ ਦੋਸਤੋ। ਲਓ ਜੀ ਆ ਜੀ ਕਰੋ ਚੈੱਕ ਜੀ, ਵੇਖੋ ਦੋਸਤੋ।
ਆ ਵੇਖੋ, ਆ ਵੇਖੋ, ਆ ਵੇਖੋ, ਸੀਲੀਆਂ ਵੇਖੋ ਨਾਲੇ।
ਆ ਲਓ ਜੀ ਵੇਖੋ, ਲਓ ਜੀ ਕਰੋ ਚੈੱਕ। ਲਓ ਜੀ ਕਰੋ, ਗਾਵਾਂ ਵਰਗਾ ਸੁਭਾਅ ਠੰਡਾ।
ਆ ਵੇਖੋ ਗਾਂ ਮਾਰ ਆ ਵੇਖੋ, ਵੇਖੋ ਲਓ।
ਆ ਲਓ ਜੀ ਵੇਖੋ। ਲਓ ਜੀ
ਹਾਂ
ਦੁੱਧ ਵੀਰ ਜੀ ਹੁਣ ਜਿਹੜਾ ਮੌਕੇ ਦਾ 8 ਕਿਲੋ
ਵੀਰ ਜੀ 9 ਕਿਲੋ ਦੁੱਧ ਪੱਕਾ ਹੈਗਾ ਵੀਰ ਜੀ ਇਹਦੇ ਕੋਲ।
9 ਕਿਲੋ ਮੰਨ ਕੇ ਕੋਈ ਸੌਦਾ ਕਰ ਲਈ ਵੀਰ, ਹੈ ਨਾ ਜੀ?
ਹਾਂ 10 ਹੀ ਆ ਵੀਰ ਜੀ, 9 ਕਿਲੋ ਹੀ ਮੰਨ ਲਏ।
9 ਕਿਲੋ ਮੰਨ ਕੇ ਕਰੋ ਸੌਦਾ ਜੀ।
ਹਾਂਜੀ ਹਾਂਜੀ
ਤੇ ਕਿੰਨਾ ਮੁੱਲ ਕਰਨਾ ਜੀ ਇਹਦਾ ਸ਼ਾਹ ਜੀ?
ਵੀਰ ਜੀ ਮੁੱਲ ਜਾਇਜ਼ ਹੀ ਆ ਉਤਰਾ, ਲੱਖ ਚੋਂ ਮਾਨਤਾਨ ਕਰ ਦਈਏ ਮੁੱਲ ਇੱਕ 5 10 ਜੋ ਮਰਜ਼ੀ ਹੈ, ਲੱਖ ਚੋਂ
ਹਾਂਜੀ, ਕਿੰਨਾ ਕੁ ਮਾਨਤਾਨ ਹੋ ਸਕਦਾ ਜਿਹੜਾ ਆਪਾਂ ਮਾਨਤਾਨ ਵੀਡੀਓ 'ਚ ਕਰਨਾ?
95,000 ਦੀ ਦੇ ਦਈਏ ਵੀਰ ਜੀ, 95 ਦੀ।
95,000 ਦੀ ਹੈ ਕੋਈ ਗੁੰਜਾਇਸ਼ ਹੋਰ?
ਹਾਂ ਆਏ ਗਏ ਦਾ ਵੀਰ ਜੀ ਮਾਨਤਾਨ ਕਰ ਦਾਂਗੇ, ਮੰਨ ਲਓ ਇਹ ਗੱਲ ਹੈਗੀ ਆ।
ਠੀਕ ਹੈ ਜੀ। ਲਓ ਜੀ ਕਰੋ ਚੈੱਕ, 95,000 ਤੋਂ ਵੀਰ ਜੀ ਮਾਨਤਾਨ।
ਹਾਂਜੀ ਵੀਰ ਜੀ ਜੇ ਨਹੀਂ ਕਿਸੇ ਨੇ ਉਂਗਲਾਂ ਭੰਨਣੀਆਂ ਨਾ ਤੇ ਫਿਰ 93,000 ਦੀ ਦੇ ਦਾਂਗੇ।
ਹਾਂ,
ਹਾਂ ਨਾ 93 ਦੀ ਜੈਸਨ ਉਹ ਦੇ ਦਾਂਗੇ
93,000 ਦੀ, 90 90 ਦੀ ਪੂਰੇ ਦੀ ਨਹੀਂ ਹੁੰਦੀ।
ਵੀਰ ਜੀ, 90 ਦੇ ਪੂਰੇ ਦੀ। ਚਲੋ ਇਹ ਗੱਲ ਹੈਗੀ ਆ ਵੀ ਮੁੜ ਕੇ ਕੋਈ ਵੀਰ ਭਰਾ ਨਾ ਫਿਰ ਇਹ ਆ ਵੀ ਉਹ ਤੁਹਾਡੇ ਕਹਿਣ ਤੇ ਹੀ ਜੇ ਛੋੜ, ਹਾਂ ਛੋੜ ਹੀ ਹੋਣਾ।
90,000 ਤੋਂ ਸਿਰਫ ਛੋੜ ਛੱਪਾ ਹੀ ਹੋਣਾ ਜਿਹੜਾ ਮਾਨਤਾਨ, 100-200 ਰੁਪਏ ਜਿਹੜਾ ਛੋੜ ਛੱਪਾ।
ਹਾਂਜੀ ਹਾਂਜੀ, 100 ਛੋੜ ਹੀ 100-200 ਰੁਪਈਆ ਬਸ।
ਲਓ ਜੀ ਕਰ ਲਓ ਚੈੱਕ।
ਤੇ ਹਾਂ
ਡਿਮਾਂਡ ਮੰਗਣ ਨੂੰ ਵੀਰ ਭਾਵੇਂ ਲੱਖ ਮੰਗ ਲਏ, ਭਾਵੇਂ ਇੱਕ ਪੰਜ ਮੰਗ ਲਏ, 90,000 ਚ ਤੁਹਾਡਾ ਆਇਆਂ ਗਿਆਂ ਦਾ ਮਾਨਤਾਨ ਛੋੜ ਛੱਪਾ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ।
ਝੋਟੀ ਵੇਖ ਲਓ ਵੀਰ ਜੀ, ਤੋਕੜਾਂ ਵਾਲਾ ਭਾਅ ਹੀ ਆ ਜੇ ਗੱਲ ਸੁਣੀਏ ਤੇ ਇਹੋ ਜੀ।
ਸੱਜਰ ਸੂਈ ਜੇ ਦੋਸਤੋ, ਬਿਲਕੁਲ ਤਾਜੀ ਸੂਈ, ਬੱਚਾ ਕੱਟਾ।
ਹਾਂ ਪਿੱਠ ਪੁੜਾ ਵੇਖੋ, ਆ ਵੇਖੋ ਕਿੱਥੇ ਲੱਗੇ, ਵੇਖੋ ਪਲੀ ਪਲੋਸੀ ਵੇਖੋ ਕਿੱਦਾਂ ਝੋਟੀ।
ਬਾਕੀ ਦੋਸਤੋ ਜਿਹੜੀ ਬਰੀਡ ਹੈ ਨਾ, ਇਹ ਬਰੀਡ ਦੋਸਤੋ ਬਹੁਤ ਸੋਹਣੀ ਆ, ਦੁੱਧ ਲੰਮਾ ਸਮਾਂ ਚਵਾ ਦਿੰਦੀ ਹੈ ਜੀ।
ਹਾਂ ਹਾਂ ਹਾਂ
ਆ ਲਓ ਜੀ ਕਰੋ ਚੈੱਕ। ਇਹਦੇ ਨਾਲ ਵੀਰ ਜੀ ਜਿਹੜੀ ਕਾਲੇ ਰੰਗ ਦੀ ਮੱਝ ਬੱਧੀ ਆ ਮੋਹਰਾ ਨਸਲ ਦੀ, ਇਹਦੀ ਦੱਸੀਏ ਜੀ ਡਿਟੇਲ ਆਪਾਂ।
ਇਹ ਵੀਰ ਜੀ ਪਹਿਲਣ ਝੋਟੀ ਜੇ, ਠੀਕ ਹੈ ਜੀ।
ਹਾਂਜੀ,
ਇਹਨੂੰ ਸੂਈ ਨੂੰ ਵੀਰ ਜੀ ਆਹ ਬੱਚਾ ਜੇ।
ਆ ਜੇ ਬੱਚਾ ਦੋਸਤੋ ਇਹਦੇ ਮਗਰ ਵੀ ਚੋਬਰ ਜੇ ਕੱਟਾ।
ਹਾਂਜੀ ਹਾਂ ਆਹ ਵੇਖੋ ਬੱਚਾ ਜੇ ਮਗਰ ਪੂਰਾ।
ਲਓ ਜੀ ਕਰੋ ਚੈੱਕ ਜੀ। ਹਾਂਜੀ,
ਤੇ ਬਾਕੀ ਇਹ ਗੱਲ ਹੈਗੀ ਵੀਰ ਜੀ, ਉਹਨਾਂ ਨੇ ਆਪਾਂ ਨੂੰ ਕਿਹਾ ਵੀ ਇਹਨੂੰ 2.5 ਮਹੀਨੇ ਸੂਈ ਨੂੰ ਹੋਏ ਆ।
2.5 ਮਹੀਨੇ ਹੋ ਗਏ ਜੀ। ਹਾਂਜੀ,
ਹਾਂਜੀ ਹਾਂਜੀ ਕੋਈ ਮੇਰਾ ਵੀਰ ਆਪਣੇ ਵੱਲੋਂ ਭਾਵੇਂ ਜਿੰਨੇ ਦੀ ਮਰਜ਼ੀ ਲਾ ਲੇ, ਹਰ ਵਰਿਆਈ ਵੀਰ ਜੀ ਇਹ ਗੱਲ ਹੈਗੀ ਆ ਵੀ ਨਾ ਪਹਿਲਾ ਸੂਈ ਵੀਰ ਜੀ।
ਤੋਰੋ ਜੀ ਅੱਗੇ। ਸੂਆ ਦੂਜਾ ਸੀ ਵੀਰ ਜੀ, ਪਹਿਲਾ ਸੂਆ ਸੂਈ ਹੈ ਜੀ।
ਹਾਂਜੀ ਦੂਜੇ ਲਈ ਵੀਰ ਜੀ ਇਹ ਪਹਿਲੇ ਅੱਸੂ ਵਾਲੇ ਦਿਨ ਦੀ ਮਾਲੀ ਤੋਂ ਦੋ ਵਾਰੀ ਜੰਪ ਹੋਈ ਜੇ।
ਇੱਕ ਜਿਹਨਾਂ ਦੇ ਦੇਸੀ ਮਹੀਨਾ ਅੱਸੂ ਦੀ ਸੰਗਰਾਂਦ ਵਾਲੇ ਦਿਨ।
ਆ ਜਿਹੜਾ ਅੱਸੂ ਪਹਿਲੀ ਅੱਸੂ ਦੀ।
ਠੀਕ ਹੈ ਜੀ,
ਹਾਂਜੀ ਅੱਸੂ ਵਾਲੇ ਦਿਨ ਉਹਨੂੰ ਲਿਖਿਆ ਵਾ ਕਾਪੀ ਦੇ ਉੱਤੇ, ਆਪਾਂ ਨੂੰ ਉਹਨਾਂ ਨੇ ਵਿਖਾਇਆ ਵਾ ਘਰ ਵਾਲਿਆਂ ਨੇ।
ਠੀਕ ਹੈ ਜੀ,
ਜੇ ਆਪਣੇ ਕੋਲ ਡਿਟੇਲ ਲੈਣੀ ਪਹਿਲੀ ਅੱਸੂ ਦੀ ਵੀਰ ਕੋਈ ਭਰਾ ਕੋਈ ਕਰਾ ਲੇ।
ਠੀਕ ਹੈ ਜੀ। ਦੋਸਤੋ ਦੇਸੀ ਮਹੀਨਾ ਅੱਸੂ ਦੀ ਸੰਗਰਾਂਦ ਜਿਹੜੀ ਆ ਹੋਣਾ, ਸੰਗਰਾਂਦ ਜਿਹੜਾ ਮਹੀਨਾ ਜਾਣ ਡਿਆ ਵਾ, ਉਦੋਂ ਦੋਸਤੋ ਡਾਇਰੈਕਟ ਮਾਲੀ ਤੋਂ ਵੀਰ ਕਹਿੰਦਾ ਕ੍ਰਾਸ ਹੋਈ ਆ।
ਹਾਂ ਹਾਂ
ਸੂਆ ਪਹਿਲਾ ਸੂਈ ਜੇ, 2.5 ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ ਮਾਲਕਾਂ ਦੇ ਕਹਿਣ ਮੁਤਾਬਕ।
ਹਾਂਜੀ ਹਾਂਜੀ ਝੋਟੀ ਵੀਰ ਜੀ ਵੇਖੋ ਜੰਮੀ ਪਲੀ ਪੂਰੀ, ਇਹ ਵੀ ਸਿੰਗੀ ਸੁੰਗੀ ਝੋਟੀ ਦੀ ਵੇਖੋ ਕਿੱਡੀ ਪਿਆਰੀ ਝੋਟੀ, ਮਿੱਠੀ ਵੀਰ ਜੀ ਫਿਰ ਇੰਨੀ ਵੀ ਮੰਨ ਲਓ ਭਾਵੇਂ ਤੇ ਬੱਚਾ ਛੱਡ ਲਓ ਤੇ ਭਾਵੇਂ ਉਦਾਂ ਹੀ ਬਹਿ ਜਾਓ ਥੱਲੇ, ਬਿਨਾਂ ਬੱਚੇ ਤੋਂ ਭਾਵੇਂ ਚੋਲੋ ਤੇ ਕੋਈ ਗਾੜੀ ਕੱਖ ਪਾਉਣ ਦੀ ਲੋੜ ਨਹੀਂ ਜੇ।
ਲਓ ਜੀ, ਚੈੱਕ ਕਰ ਲਓ। ਹਾਂਜੀ, ਬਿਨਾਂ ਬੱਚੇ ਤੋਂ ਮਿਲਦੀ ਹੈ ਜੀ। ਆ ਲਓ ਦੋਸਤੋ, ਕਰ ਲਓ ਚੈੱਕ ਜੀ, ਪਹਿਲਾ ਸੂਆ ਝੋਟੀ ਸੂਈ। ਦੁੱਧ ਵੀਰ ਜੀ ਕਿੰਨਾ ਚੋਣ ਡਈ ਹੁਣ?
ਦੁੱਧ ਵੀਰ ਜੀ ਇਹਦੇ ਕੋਲੇ 7 ਕਿਲੋ ਚੋ ਕੇ ਲਿਆਂਦਾ, ਹੁਣ 6 ਕਿਲੋ ਆ, ਉੱਪਰੇ ਓਪਰਾ ਕੀਤਾ ਇਹਨੇ, ਥੋੜਾ ਲੱਕਾ ਲਾਇਆ।
ਠੀਕ ਹੈ ਜੀ। ਲਓ ਜੀ ਦੋਸਤੋ, ਓਪਰੇ ਘਰ ਦਾ ਵੈਸੇ ਪਸ਼ੂ ਕਰ ਜਾਂਦਾ।
ਆਪਣੇ ਕੋ ਅੱਜ ਹੀ ਮੰਨ ਲਾ ਇਹ ਗੱਲ ਹੈਗੀ ਵੀਰ ਜੀ, ਆਈ ਕਈ ਵਾਰੀ ਡੰਗਰ ਚਲੋ ਇਹ ਗੱਲ ਹੈਗੀ ਆ ਕਰ ਜਾਂਦਾ ਵਾ।
ਹਾਂਜੀ,
ਝੋਟੀ ਸੋਹਣੀ ਸੁਨੱਖੀ ਵੀਰ ਜੀ ਵੇਖੋ ਵੀ ਕਿੱਡੀ ਵਧੀਆ ਵਾ।
6 ਕਿਲੋ ਮੰਨ ਕੇ ਕੋਈ ਸੌਦਾ ਕਰ ਲੇ ਜੀ।
6 ਕਿਲੋ ਮੰਨ ਕੇ ਵੀਰ ਜੀ ਕੋਈ ਸੌਦਾ ਕਰ ਲੇ।
ਲਓ ਜੀ, ਬੱਚਾ ਕੱਟਾ ਜੇ ਮਗਰ, ਆ ਕਰ ਲਓ ਚੈੱਕ।
ਹਾਂ ਆਹ ਵੇਖੋ, ਆਹ ਵੇਖੋ ਲਾਗੋਂ ਵਿਖਾ ਦਿਓ ਚੰਗੀ ਤਰ੍ਹਾਂ, ਇਹ ਨਹੀਂ ਵੀ ਮੰਨ ਲਓ ਕੋਈ 6 ਮਹੀਨਿਆਂ ਦਾ ਹੋਊ ਤੇ ਆਪਾਂ ਆਖੀ ਜਾਵਾਂਗੇ ਮਾਂ ਹਾਂ ਬਿਲਕੁਲ ਮੂੰਹ ਵੀ ਅਜੇ ਵੀਰ ਜੀ ਵੇਖੋ ਤਾਜ਼ਿਆਂ ਵਾਲਾ ਹੀ ਏ।
ਲਓ ਜੀ, ਠੀਕ ਹੈ ਜੀ। ਅਜੇ ਦੋਸਤੋ ਸਿੰਗ ਨਿੱਕੇ ਨਿੱਕੇ ਬਿਲਕੁਲ ਲੱਗੇ ਆ ਨਿਕਲਣ। ਹਾਂ ਹਾਂਜੀ, ਠੀਕ ਹੈ ਜੀ। ਬੰਨੋ ਜੀ ਖੁਰਲੀ ਤੇ।
ਇਹ ਨਹੀਂ ਮੰਨ ਲਓ ਵੀ ਕੋਈ ਆ ਵੀ ਉਹ ਕੋਈ ਆਖੂਗਾ ਵੀ ਮਿੱਠੀ ਏਡੀ ਜੇ, ਕਿਉਂ ਆਪਾਂ ਵੀਰ ਜੀ ਸਾਰੀਆਂ ਗੱਲਾਂ ਇਹ ਕਰਕੇ ਕਈ ਆਪਾਂ ਨਹੀਂ ਨਾ ਦੱਸਣਾ ਵੀ ਮੰਨ ਲਓ ਇਹ ਗੱਲ ਹੈਗੀ ਆ।
ਹਾਂਜੀ ਹਾਂਜੀ ਹਾਂਜੀ।
ਜੇ ਕਿਸੇ ਨੇ ਗੱਭਣ ਦੀ ਵੀਰ ਜੀ ਗਰੰਟੀ ਲੈਣੀ ਆ ਨਾ, ਤੇ ਗੱਭਣ ਦੀ ਵੀ ਮੇਰੇ ਤੋਂ ਗਰੰਟੀ, ਮੈਂ ਉਸ ਹਿਸਾਬ ਨਾਲ ਮੁੱਲ ਕਰੂੰਗਾ।
ਨਹੀਂ ਫਿਰ ਵੀਰ ਭਰਾ ਜਿਹੜਾ ਦੂਰੋਂ। ਹਾਂ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਨਾ ਗੱਲ। ਜੇ ਕਿਸੇ ਨੇ ਮੇਰੇ ਤੋਂ ਗਰੰਟੀ ਲਿਖਾ ਕੇ ਖੜਨੀ ਆ ਨਾ ਗੱਭਣ ਦੀ, ਤੇ 65,000 ਦੀ ਵੀਰ ਜੀ ਝੋਟੀ ਲੈ ਜੇ ਕੋਈ, ਜੇ ਖਾਲੀ ਨਿਕਲ ਆਵੇ ਤੇ ਮੇਰੇ ਕਿੱਲੇ ਤੇ ਬੰਨ ਕੇ ਆਦੇ ਪੈਸੇ ਲੈ ਜੇ।
ਠੀਕ ਹੈ ਜੀ। ਗੱਬਣ ਦੀ ਗਰੰਟੀ ਵੀ ਦਿੰਦੇ ਹੋ ਤੁਸੀਂ?
ਹਾਂਜੀ ਹਾਂਜੀ, ਗੱਭਣ ਦੀ ਮੰਨ ਲਾ ਇਹ ਗੱਲ ਹੈਗੀ ਆ ਗਰੰਟੀ ਵੀਰ ਜੀ ਮੈਂ ਦਊਂਗਾ ਜੇ 65,000 ਰੁਪਈਆ, ਜੇ ਕਿਸੇ ਨੇ 65,000 ਰੁਪਈਆ ਦੇ ਦੇ ਮੈਨੂੰ, ਤੇ ਜੇ ਮੰਨ ਲਾ ਗੱਭਣ 2 ਮਹੀਨਿਆਂ ਨੂੰ ਕੋਈ ਚੈੱਕ ਕਰਾ ਲੇ, ਠੀਕ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ ਆ ਮੰਨ ਲਓ ਵੀ 10 ਦਿਨ ਹੋ ਗਏ ਆ, 10 ਕੁ ਦਿਨ ਮਹੀਨਾ ਗਿਆ ਵਾ।
ਇੰਨਾ ਕੀ ਗਿਆ? ਹਾਂਜੀ ਹਾਂ
ਹਾਂਜੀ, ਫੌਜੀ ਸਾਹਿਬ ਤੋਂ ਵੀਰ ਜੀ ਆਪਾਂ ਮੈਂ ਲਈ ਬਹੁਤ ਜ਼ਿਆਦੀ ਉਹਨਾਂ ਗਰੰਟੀ, ਉਹਨਾਂ ਹੈ ਵੀ ਕਦੀ ਵੀ ਨਹੀਂ ਇਹ ਹਿੱਲੂਗੀ, ਪਹਿਲੀ ਅਸੂ ਦੀ ਲੱਗੀ ਆ।
ਹਾਂਜੀ। ਦੇਖ ਲਓ ਜੀ, ਇਹ ਸ਼ਾਹ ਜੀ ਵੀਡੀਓ ਲਾਈਵ ਆਪਣੀ ਚੱਲਣ ਦੀ ਹੈ ਫੌਜੀ ਤੇ ਹੈ ਨਾ।
ਮੈਂ ਨਾ ਵੀਰ ਜੀ ਲਈ ਮੰਨ ਲਓ 65,000 ਰੁਪਈਆ ਕੋਈ ਦੇ ਦੇ ਮੇਰੇ ਤੋਂ ਗਰੰਟੀ ਲੈ ਲੇ, ਚੈੱਕ ਕਰਾ ਲੇ, ਮੰਨ ਲਓ 10 ਦਿਨ ਹੋ ਗਏ ਆ, ਤੇ ਮੰਨ ਲਓ ਇਹ ਗੱਲ ਹੈਗੀ ਆ ਵੀ 50 ਦਿਨਾਂ ਨੂੰ ਝੋਟੀ ਕੋਈ ਚੈੱਕ ਕਰਾ ਲੇ,
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਜੇ ਖਾਲੀ ਨਿਕਲਦੀ ਹੈ ਤੇ ਫਿਰ 65,000 ਰੁਪਈਆ ਆਪਦਾ ਲੈ ਜੇ ਤੇ ਮੱਝ ਦੇ ਜੀ।
ਖਾਲੀ ਨਿਕਲ ਆਏ ਤੇ ਵਾਪਸ ਅਗਲੇ ਦਾ, ਹਾਂ ਆਵਾਜ਼ ਮੱਝ ਦੇ ਦੇ।
ਠੀਕ ਹੈ ਜੀ, ਡਨ ਹੈ ਜੀ ਆਪਾਂ ਨੂੰ।
ਹਾਂ ਤੇ ਜੇ ਵੀਰ ਜੀ ਗਰੰਟੀ ਨਹੀਂ ਕਿਸੇ ਨੇ ਲੈਣੀ, ਫਿਰ ਆਪਾਂ ਝੋਟੀ ਦੇਵਾਂਗੇ 60 ਤੋਂ ਅੰਦਰ, ਫਿਰ ਕੋਈ ਮੰਨ ਲਾ ਅਗਲੇ ਦੀ ਨਿਕਲ ਆਵੇ, ਅਗਲੇ ਦੀ ਕਿਸਮਤ ਅਗਲੇ ਨਾਲ।
ਹਾਂ, 60 ਤੋਂ ਆਉਂਦਾ। ਠੀਕ ਹੈ ਜੀ।
ਠੀਕ ਹੈ ਨਾ ਗੱਲ।
ਹੁਣ ਵੈਸੇ ਆਪਾਂ ਮੁੱਲ ਤਾਂ ਕਰਨਾ ਵਾ ਖਾਲੀਆਂ ਵਾਲਾ ਜੀ।
ਵੀਰ ਜੀ ਪਤਾ ਗੱਲ ਕੀ ਆ, ਜੇ ਮੰਨ ਲਓ ਇਹ ਕਈ ਵਾਰੀ ਹੁੰਦਾ ਅਗਲੇ ਨੂੰ ਵੀ ਗੱਲੀ ਬਾਤੀ ਗੱਲ ਕਰੀ ਜਾਂਦਾ ਵਾ, ਮੰਨ ਲਓ ਇਹ ਗੱਲ ਹੈਗੀ, ਝੋਟੀ ਵੇਖੋ ਮਗਰ ਵੀਰ ਜੀ ਕੱਟਾ ਵੀ ਆ, ਠੀਕ ਹੈ ਨਾ ਗੱਲ।
ਹਾਂਜੀ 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 ਹਾਂਜੀ।
ਇਹ ਆ ਵੀ ਸੁਨੱਖੀ ਆ, ਥੱਲ ਥਣ ਚੱਡੇ ਵਾਲੀ ਝੋਟੀ ਆ, ਫਿਰ ਮਿੱਠਤ ਬੜੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਐਦਾਂ ਹੀ
ਦੱਸੋ ਫਿਰ ਮੁੱਲ ਇਹਦਾ, ਅੱਜ ਦਾ ਮੁੱਲ ਦੱਸੋ ਇਹਦਾ।
ਜੇ ਵੀਰ ਜੀ ਅੱਜ ਦਾ ਮੁੱਲ ਮੰਨ ਲਾ ਇਹ ਗੱਲ ਹੈਗੀ ਆ, ਫਿਰ 60 ਦੇ ਵਿੱਚੋਂ ਵੀਰ ਜੀ ਮਾਨ ਤਾਨ ਕਰ ਦਾਂਗੇ 2000 ਰੁਪਏ, 58,000 ਦੀ ਦੇ ਦਾਂਗੇ।
ਹਾਂ, ਕਿੰਨਾ ਕੁ ਮਾਨਤਨ ਹੋ ਸਕਦਾ? 58,000 ਰੁਪਏ ਗੁੰਜਾਇਸ਼ ਹੈਗੀ ਹੋਰ ਕੋਈ ਵੇਖ ਲਓ।
ਵੇ ਇਹ ਚੋਂ ਨਹੀਂ ਵੀਰ ਜੀ ਉਸ ਤਰ੍ਹਾਂ ਵੈਸੇ ਕੋਈ ਗੁੰਜਾਇਸ਼ ਹੈਗੀ, ਤੇ ਬਾਕੀ ਕੋਈ ਇਹ ਛੋੜ ਛਪਾਈ ਆ 500 ਕੋਈ ਵੀਰ ਭਰਾ ਮੇਰਾ ਇਹ ਆ ਵੀ ਜ਼ਿਆਦਾ ਨਾ ਕੋਈ ਆਖੇ ਵੀ ਇਹਨੇ 55 ਦੀ ਦੇ ਦੇਣੀ ਆ, 54 ਦੀ ਦੇ ਦੇਣੀ ਆ, ਤੇ ਮੰਨ ਲਾ ਇਹ ਗੱਲ ਹੈਗੀ ਆ।
ਹਾਂ ਹਾਂ,
ਹਾਂ ਨਾ ਵੀਰ ਜੀ ਫਿਰ ਇਹ ਆ ਵੀ 7 ਹੀ 7 ਕਰ ਦਈਏ ਪੂਰੇ 57 ਦੀ।
ਪੂਰੇ 56,000 ਦੀ ਕਰਦੇ ਤੋਲਦੇ ਜਾਂ 13, ਸ਼ਾਮਾਂ ਦਾ ਟਾਈਮ ਆ।
ਨਹੀਂ ਉਹ ਤੇ ਗੱਲ ਹੈਗੀ ਵੀਰ ਜੀ, ਪਰ ਇਹ ਗੱਲ ਹੈਗੀ ਆ ਵੀ ਹਾਂ
ਠੀਕ ਹੈ ਜੀ। ਲਓ ਜੀ, ਚੈੱਕ 56,000 ਰੁਪਇਆ ਪੂਰਾ ਆਪਣੇ ਵੱਲੋਂ ਮੈਂ ਕਹਿਤਾ ਜੇ। ਤੇ ਜੇ ਵੀਰ ਕਹਿੰਦਾ ਵੀ
ਹਾਂ, ਤੇ ਪਰ ਇਹ ਚੋਂ ਨਾ ਵੀਰ ਮੇਰਾ ਭਰਾ ਕੋਈ ਨਾ, ਚਲੋ ਉਹੀ ਮੇਰਾ ਵੀਰ ਬਣ ਕੇ ਕੋਈ ਫੋਨ ਲਾਵੇ ਜਿਹਨੂੰ ਇਹ ਇੰਨੇ ਦੀ ਫਿਰ ਇਹ ਚਾਹੁੰਦੀ ਆ, ਉਹ ਚੋਂ ਸਿਰਫ ਰੱਸਾ ਜਿਹੜਾ ਹੀ 100 ਹੋ ਜੂ ਵੱਧ ਤੋਂ ਵੱਧ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਇਹ ਗੱਲ ਜਿਹੜੀ ਡਿਟੇਲ ਤੁਸੀਂ ਦੱਸੀ ਆ ਵੀ 50 ਦਿਨਾਂ ਨੂੰ ਚੈੱਕ ਕਰਵਾ ਲੇ, ਜੇ ਮੱਝ ਖਾਲੀ ਨਿਕਲਦੀ ਆ ਤੇ ਜੇ ਤਾਂ ਕੋਈ ਕਿਸੇ ਨੇ ਗੱਭਣ ਕਰਕੇ ਖੜਨੀ ਫਿਰ 65,000 ਦੀ ਹੋਊਗੀ,
ਹਾਂਜੀ ਹਾਂਜੀ ਹਾਂ, 65,000 ਦੀ ਲੈ ਜੇ ਵੀਰ ਜੀ, ਮੇਰੀ ਗਰੰਟੀ ਲਿਖ ਕੇ ਲੈ ਜੇ।
ਤੇ ਜੇ ਖਾਲੀ ਨਿਕਲਦੀ ਅੱਜ ਤੋਂ 50 ਦਿਨਾਂ ਨੂੰ।
ਲਾਈਵ ਤੁਹਾਡੀ ਵੀਡੀਓ ਸਾਂਭ ਕੇ ਰੱਖ ਲੇ, ਤੁਹਾਡੀ ਵੀਡੀਓ ਸਾਂਭ ਕੇ ਰੱਖ ਲੇ, ਠੀਕ ਹੈ ਨਾ ਗੱਲ।
ਹਾਂ ਹਾਂ, ਠੀਕ ਹੈ ਜੀ।
ਤੇ ਬਾਕੀ ਇਹ ਗੱਲ ਹੈਗੀ ਆ ਵੀ ਨਹੀਂ ਸੂਣ ਵਾਲੀ ਨਿਕਲਦੀ ਤੇ ਭਾਵੇਂ ਮੈਨੂੰ ਵਾਪਸ ਕਰ
65,000 ਰੁਪਇਆ ਲੈ ਜੇ ਤੇ ਮੱਝ ਦੇ ਜੇ। ਠੀਕ ਹੈ ਜੀ, ਠੀਕ ਹੈ ਜੀ।
ਤਾਂ ਮੱਝ ਦੇ ਜੇ ਬਸ। ਹਾਂ, ਮੱਝ ਦੇ ਜੇ। ਹਾਂਜੀ ਹਾਂਜੀ
ਬਾਕੀ ਅੱਜ ਦਾ ਮੁੱਲ ਦੋਸਤੋ ਇਹਦਾ ਹੈਗਾ ਜੀ 56,000 ਰੁਪਇਆ।
ਹਾਂ, 56,000 ਰੁਪਈਆ।
ਠੀਕ ਹੈ ਜੀ, ਆਫਰਾਂ ਸਾਰੀਆਂ ਵੀਰ ਨੇ ਦੱਸਤੀਆਂ ਵਾ।
ਹਾਂ, ਬਸ ਇਹ 56 ਚੋਂ ਨਹੀਂ ਵੀਰ ਜੀ ਵਾਧਾ ਘਾਟਾ ਕੋਈ ਵੀ ਹੋਣਾ।
ਠੀਕ ਹੈ ਜੀ।
ਮੇਰਾ ਵੀਰ ਬਣਾ ਕੇ ਕੋਈ ਇਹ ਨਾ ਇਹਨੂੰ ਹੁਣ ਕੋਈ ਉਂਗਲਾਂ ਮਾਰੇ ਵੀ ਘਟਣਾ ਵਧਣਾ ਵਾ। ਹਾਂਜੀ ਹਾਂ, ਗਾਂ ਵੀਰ ਜੀ ਇਹ ਮੰਨ ਲਓ ਇਹ ਗੱਲ ਹੈਗੀ ਆ, ਇਹਨੂੰ ਅੱਜ ਮੰਨ ਲਓ ਇਹ ਗੱਲ ਹੈ ਕਿ 20 ਦਿਨ ਬਣੀ ਹੋਏ ਜੇ, ਬੱਚਾ ਇਹਦੇ ਮਗਰ ਜੇ, ਸੀਲੀਆਂ ਸੂਲੀਆਂ ਇਹਦੇ ਕਰਮਾਂ ਵਾਲੀ ਦੇ ਆ ਵੇਖੋ, ਭਾਵੇਂ ਇਦਾਂ ਹੀ ਆ ਮੰਨ ਲਓ, ਪਲੀ ਪਲੋਸੀ ਵੇਖੋ ਕਿੱਡੀ ਆ।
ਇਹਦਾ ਦੱਸੀਏ ਮੁੱਲ ਜੀ ਗਾਂ ਦਾ, ਦੱਸੀਏ ਡਿਟੇਲ ਦੀ। ਹਾਂਜੀ ਹਾਂਜੀ, ਰਾਜੀ ਪੂਰੀ, ਜੰਮੀ ਪਲੀ ਪੂਰੀ ਹੈ ਨਾ ਜੀ।
ਹਾਂਜੀ ਹਾਂਜੀ, ਤੇ ਦੁੱਧ ਵੀਰ ਜੀ ਇਹਦੇ ਕੋਲੇ ਹੁਣ ਤੁਹਾਨੂੰ ਮੈਂ ਦੱਸਾਂ ਦਾ ਦੁੱਧ ਹੀ 7 ਹੀ ਕਿਲੋ, ਹੁਣ ਦੁੱਧ ਹੋਊਗਾ ਵੀਰ ਜੀ 6 ਕਿਲੋ ਦੀ ਗਰੰਟੀ ਦੇਵਾਂਗੇ।
ਦੁੱਧ ਕਿੰਨਾ ਚਵਾਉਣ ਡਈ ਹੈ ਜੀ ਹੁਣ? ਹਾਂਜੀ,
ਅਸੀਂ ਝੋਨੇ ਝਾਨੇ ਚ ਰੁੱਝੇ ਮਾਲ ਰਿਹਾ, ਭੁੱਖਾ ਤੇ ਆਇਆ 2-3 ਦਿਨ।
6 ਕਿਲੋ ਕਰਕੇ ਕੋਈ ਸੌਦਾ ਕਰ ਲੇ ਜੀ।
ਹਾਂਜੀ ਹਾਂਜੀ, ਤੇ
ਲਓ ਜੀ, 6 ਕਿਲੋ ਦੁੱਧ ਦੋਸਤੋ ਮਿਣ ਕੇ ਕੋਈ ਮੰਨ ਕੇ ਸੌਦਾ ਕਰ ਲੇ ਵੀਰ ਨਾ।
ਹਾਂ, ਤੇ ਵੀਰ ਜੀ ਸੂਆ ਦੂਜਾ ਵਾ, ਆ ਵੱਛਾ ਜੇ ਇਹਦੇ ਮਗਰ
ਸੂਆ ਕਿੰਨਵਾਂ ਸੂਈ ਹੈ ਜੀ? ਸੂਆ ਦੂਜਾ ਸੂਈ ਆ ਤੇ ਆ ਜੇ ਵੱਛਾ ਤੇ ਤੀਜੇ ਸੂਏ ਆ ਤੇ ਗੱਭਣਿਆ ਕੋਈ 20 ਕੁ ਦਿਨ ਦਾ ਟਾਈਮ ਹੋ ਗਿਆ, ਕਨਫਰਮ ਕੋਈ ਨਹੀਂ।
ਜਿਹੜੀ। ਹਾਂ
ਲਓ ਜੀ, ਚੈੱਕ ਕਰ ਲਿਓ ਜੀ, ਮੋੜ ਲਓ, ਮੋੜ ਲਓ।
ਕਰਮ ਵੀਰ ਜੀ ਟੀਕਾ ਜਿਹੜਾ ਆਪਾਂ ਮੰਨ ਲਓ ਇਹ ਭਰਾਇਆ ਨਾਲ ਤਾਂ ਸਾਰਾ ਕੁਛ ਉਹ ਆਪਾਂ ਇਹਦੇ ਕਾਰ ਵਿਹਾਰ ਕੀਤਾ ਵੀ ਕਰਮਾਂ ਵਾਲੀ ਜੇ ਕਿਸੇ ਦੇ ਕਰਮ ਭੈਣ ਭਰਾ ਦੇ, ਠੀਕ ਹੈ ਜੀ ਗੱਲ।
ਹਾਂਜੀ, ਠੀਕ ਹੈ ਜੀ।
ਤੇ ਹਾਂਜੀ ਆ ਵੱਛਾ ਜੀ।
ਠੀਕ ਆ ਦੋਸਤੋ, ਵੀਰ ਨੇ ਜਦੋਂ ਕ੍ਰਾਸ ਕਰਾਈ ਆ ਨਾੜ ਵਾਲਾ ਟੀਕਾ ਵੀ ਜ਼ਰੂਰ ਨਾਲ ਲਵਾਇਆ।
ਹਾਂ,
ਤੇ ਬਾਕੀ ਦੋਸਤੋ ਚਲੋ ਗਾੜੀ ਜਿਹੜਾ ਵੀਰ ਖੜੂਗਾ ਉਹਦੀ ਕਿਸਮਤ ਤੇ। ਲੈ ਜਾਓ ਜੀ ਕਿੱਲੇ ਤੇ ਫੜੋ ਜੀ,
ਕਿਸਮਤ, ਹਾਂ ਜੰਮੀ ਪਲੀ ਵੀਰ ਜੀ, ਥਣ ਚੱਡਾ ਵੀਰ ਜੀ ਮਈਆਂ ਵਰਗੀ ਜੇ, ਭਾਵੇਂ ਵੰਗਾ ਪਾ ਲਓ ਤੇ ਭਾਵੇਂ ਵੰਗੇ ਤੋਂ ਬਿਨਾਂ ਚੋਲੋ।
ਆ ਲਓ ਜੀ, ਕਰੋ ਚੈੱਕ ਜੀ। 6 ਕਿਲੋ ਦੁੱਧ ਮੰਨ ਕੇ ਦੋਸਤੋ ਕੋਈ ਵੀਰ ਦੇ ਨਾਲ ਸੌਦਾ ਕਰ ਲਏ ਇਹਦਾ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ ਸ਼ਾਹ ਜੀ?
ਮੁੱਲ ਵੀਰ ਜੀ 20 ਕਰਾ ਲਓ ਭਾਵੇਂ 25 ਕਰਾ ਲਓ, ਇਹ 18,000 ਦੀ ਦੇ ਦਈਏ ਵੀਰ ਜੀ। ਹਾਂ ਨਾ, ਮਾਨ ਤਾਨ ਤੇ ਸਾਰਾ ਟੋਟਲ ਹੀ ਕਰਤਾ ਮੁੜ ਕੇ, ਜਿੰਨਾ ਵੀ ਆ ਹਰ ਕਹੇ ਵੀਰ ਭਰਾ ਦਾ ਮਾਨ ਤਾਨ ਤੇ ਬੜਾ ਅੱਗੇ ਹੀ ਰੱਖਿਆ ਆਪਾਂ 18 ਦੇ ਵਿੱਚ।
ਕਿੰਨਾ ਕੁ ਮਾਨਤਾਨ ਹੋ ਸਕਦਾ 18,000 ਚ ਜੀ?
ਤੁਹਾਨੂੰ ਪਤਾ ਵੀਰ ਜੀ ਇਹੋ ਜੀ ਔਂਸਰਾਂ ਵਾਲਾ ਹੀ ਰੇਟ ਆ।
ਹਾਂਜੀ, ਦੱਸੀਏ ਜੀ ਵੀ ਜਾਇਜ਼ ਜਾਇਜ਼ ਮੁੱਲ ਦੱਸੀਏ ਜਿਹੜੀ ਦੇ ਹੀ ਦੇਣੀ ਹੈ।
ਆ ਵੇਖੋ, ਦੇ ਦੇਣ ਵੀਰ ਜੀ ਫਿਰ 17 ਦੀ ਦੇ ਦੇ,
ਪੂਰੇ 15,000 ਦੀ ਕਰਦੀ,
ਨਹੀਂ 15 ਦੀ ਧੱਕਾ ਹੁੰਦਾ, ਚਲੋ 16 ਦੀ ਦੇ ਦਿਓ ਫਿਰ, ਕੋਈ ਨਹੀਂ।
16,000 ਕਰ ਦੇ। ਲਓ ਜੀ, 16,000 ਰੁਪਈਆ ਦਾ ਰੇਟ ਅੱਜ ਦਾ, 6 ਕਿਲੋ ਦੁੱਧ।
ਹਾਂ, ਬਾਕੀ ਮਿਲਣੀ ਨਹੀਂ ਜੇ ਵੀਰ ਜੀ ਕਿਤੇ ਵੀ ਕਰਮਾਂ ਵਾਲੀ ਇਹੋ ਜੀ ਏਡੀ ਜੰਮੀ ਪਲੀ। ਮੰਨ ਲਓ ਇਹ ਗੱਲ ਹੈਗੀ ਤੇ ਗਾਂ ਗਾਂ ਨੇ ਨਿਕਲਣਾ ਵੀ ਇਹ ਕਰਮਾਂ ਵਾਲੀ ਨੇ, ਮੈਂ ਤੇ ਕਰਮਾਂ ਵਾਲੀ ਦੇ ਥਾਪੀ ਮਾਰ ਕੇ ਆਨੇ ਵੀ ਇਹ ਨਿਕਲੂਗੀ ਵੀ ਗਾਂ।
ਠੀਕ ਹੈ ਜੀ। ਲਓ ਜੀ ਦੋਸਤੋ, ਇੱਕ ਗਾਂ ਤੇ ਦੋ ਮੱਝਾਂ ਸੂਈਆਂ ਸਵਾਏ ਪਹੂ ਤਿੰਨੇ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਆਪਣੀ ਜ਼ਰੂਰ ਕਰ ਲਓ।
ਹਾਂਜੀ ਹਾਂਜੀ, ਇਹ ਨਹੀਂ ਵੀ ਨਹੀਂ ਮੰਨ ਲਓ।
ਐਡਰੈਸ ਇੱਕ ਵੀਰ ਦਾ ਫੇਰ ਬੋਲ ਦੇਣਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਝੰਡਾ ਸਿੰਘ। ਫੋਨ ਨੰਬਰ ਵੀਰ ਜੀ ਇੱਕ ਵਾਰੀ ਫੇਰ ਬੋਲ ਦਿਓ।
ਫੋਨ ਨੰਬਰ ਹੈ ਵੀਰ ਜੀ 98724 39717।
ਠੀਕ ਹੈ ਜੀ,
ਦੂਜਾ ਨੰਬਰ ਹੈਗਾ ਜੇ, ਚਲੋ ਇੱਕ ਹੀ ਬੜਾ ਵੀਰ ਜੀ, ਕੋਈ ਨਹੀਂ, ਇੱਕ ਹੀ ਬੜਾ।
ਇੱਕ ਹੀ ਵਾਧੂ ਨੰਬਰ।
ਹਾਂ, ਧੰਨਵਾਦ ਵੀਰ ਜੀ, ਧੰਨਵਾਦ।
ਠੀਕ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।